ਚੜ੍ਹਦੀਆਂ ਕਲਾ ਮਿਲਦੇ ਹਾਂ। ਹਾਂ, ਠੀਕ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਦਿਨੇਸ਼ ਕੁਮਾਰ ਹੈ ਜੀ।
ਅੱਜ ਜਿਸ ਤਰ੍ਹਾਂ ਤੁਹਾਨੂੰ ਵੀਲ ਚੇਅਰ ਦਿੱਤੀ ਗਈ ਹੈ, ਇਸ ਬਾਰੇ ਕੀ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਵੀ ਰੋਟਰੀ ਕਲੱਬ ਵੱਲੋਂ ਜੀ ਜਿਹੜੀ ਵੀਲ ਚੇਅਰ ਮਿਲੀ ਹੈ ਸਰ, ਮੈਂ ਦਿਲੋਂ ਉਹਨਾਂ ਦੇ ਪਰਿਵਾਰ ਵੱਲੋਂ, ਸਾਡਾ ਸਰ ਦੇ ਪਰਿਵਾਰ ਵੱਲੋਂ ਦਿਲੋਂ ਸਤਿਕਾਰਯੋਗ ਬੇਨਤੀ ਦਾ ਧੰਨਵਾਦ ਕਰਦਾ ਜੀ।
ਅ, ਦਵਿੰਦਰ ਸਿੰਘ, ਪੰਜਾਬ ਮੋਟਰਜ਼ ਐਨ ਜੀ ਓ, ਜਿਹੜੇ ਸਾਡੇ ਜਨਮ ਤੋਂ ਪਹਿਲਾਂ ਇਸ ਦੁਨੀਆ ਨੂੰ ਚਲਾਉਂਦੇ ਸੀ, ਸਾਡੀ ਮੌਤ ਤੋਂ ਬਾਅਦ ਵੀ ਚਲਾਈ ਜਾਣਗੇ, ਪਰ ਸਾਡਾ ਕੰਮ ਵਰਤਮਾਨ ਨੂੰ ਹੋਰ ਵੀ ਚੰਗੇਰਾ ਬਣਾਉਣਾ। ਵਰਤਮਾਨ ਨੂੰ ਚੰਗੇਰਾ ਬਣਾਉਣ ਵਾਸਤੇ ਆਰ I D ਤਿੰਨ ਜ਼ੀਰੋ ਨੌਂ ਜ਼ੀਰੋ ਡਿਸਟ੍ਰਿਕਟ ਦੇ ਇੱਕ ਫਰੀਦਕੋਟ ਦੇ ਪ੍ਰਧਾਨ ਅਰਵਿੰਦ ਛਾਵੜਾ ਜੀ, ਮਨਪ੍ਰੀਤ ਸਿੰਘ ਬਰਾੜ, ਰੋਟਰੀ ਕਲੱਬ ਫਰੀਦਕੋਟ ਦੀ ਪੂਰੀ ਟੀਮ ਦੇ ਸਾਰੇ ਮੈਂਬਰਾਂ ਨੇ ਇਹ ਤਹੱਈਆ ਕੀਤਾ ਵੀ ਸਾਡੇ ਹਿੱਸੇ ਮਾਨਵਤਾ ਦੇ ਮਨੁੱਖਤਾ ਦੀ ਭਲਾਈ ਦੇ ਕਾਰਜ ਆਏ ਨੇ ਤੇ ਅਸੀਂ ਉਹ ਕਾਰਜ ਕਰਦੇ ਵੀ ਹਾਂ। ਪੰਜਾਹ ਦੇ ਕਰੀਬ ਅਸੀਂ ਆਹ ਵੀਲ ਚੇਅਰ ਡੋਨੇਟ ਕੀਤੀਆਂ ਜ਼ਰੂਰਤਮੰਦਾਂ ਨੂੰ, ਖਾਸ ਤੌਰ ਤੇ ਜਿਹੜੇ ਲੋਕ ਕੁਝ ਅਪਾਹਜ ਹੁੰਦੇ ਨੇ, ਬਾਡੀ ਕੰਪਲੀਟ ਨਹੀਂ ਹੁੰਦੀ, ਜਿਵੇਂ ਇਹ ਦਿਨੇਸ਼ ਕੁਮਾਰ ਜੀ ਲੱਤਾਂ ਤੋਂ ਅਪਾਹਜ ਨੇ। ਮੈਨੂੰ ਨਾ ਇਹਨਾਂ ਦੀ ਇਹ ਗੱਲ ਤਾਂ ਬਹੁਤ ਮਾੜੀ ਲੱਗੀ, ਰੱਬ ਤੇ ਵੀ ਕਿਤੇ ਨਾ ਕਿਤੇ ਗਿਲਾ ਆਇਆ ਵੀ ਰੱਬਾ ਤੂੰ ਇਹਨੂੰ ਦੋ ਲੱਤਾਂ ਜੇ ਦੇ ਦਿੰਦਾ ਤੇ ਇਹ ਵੀ ਤੁਰ ਫਿਰ ਕੇ ਦੁਨੀਆ ਆਪਦੀ ਵੇਖ ਲੈਂਦਾ। ਪਰ ਤਿਸ ਠਾਕਰ ਸਿਓ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਅਸੀਂ ਤਾਂ ਕੱਲੀ ਨਮਸਕਾਰ ਕਰ ਸਕਦੇ ਹਾਂ, ਉਹਨੇ ਕੀ ਦੁਨੀਆ ਨੂੰ ਦੇਣਾ, ਕਿਹਨੇ ਕਿਵੇਂ ਭੇਜਣਾ, ਇਹ ਉਹਦੇ ਹੱਥ ਹੈ, ਕਿਉਂਕਿ ਜੰਮਣ ਮਰਨਾ ਹੁਕਮ ਹੈ ਭਾਣਾ ਆਵੈ ਜਾਏ, ਸਭ ਕੁਝ ਅਕਾਲ ਪੁਰਖ ਦੇ ਹੱਥ ਹੈ। ਲੇਕਿਨ ਮੈਨੂੰ ਇਹ ਦਿਨੇਸ਼ ਕੁਮਾਰ ਦੀ ਇਹ ਗੱਲ ਕਚਹਿਰੀਆਂ ਵਿੱਚ ਆ ਕੇ ਜਦੋਂ ਮੈਂ ਦੇਖਦਾ ਵੀ ਲੱਤਾਂ ਤੋਂ ਅਪਾਹਜ ਹੈ ਤੇ ਆਹ ਟਰਾਈ ਸਾਈਕਲ ਤੇ ਇਹ ਇੱਕ ਹੱਥ ਨਾਲ ਸਾਈਕਲ ਚਲਾ ਕੇ ਤੇ ਪਰਚੀਆਂ ਕੱਟਦਾ ਮੈਨੂੰ ਦਿਸਦਾ। ਉਹ ਪਰਚੀਆਂ ਕਾਹਦੀਆਂ ਕੱਟਦਾ? ਇੱਥੇ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਅ, ਸਕੂਟਰ, ਮੋਟਰਸਾਈਕਲ, ਕਾਰਜ਼ ਇਹਨਾਂ ਦੀ ਇਹ ਪਰਚੀ ਕੱਟਦਾ ਤੇ ਦਸ ਵੀਹ ਰੁਪਈਏ ਜਿੰਨੇ ਵੀ ਉਹਦੀ ਰੱਖ ਰਖਾਅ ਵਾਸਤੇ ਮਿਲਦੇ ਨੇ, ਉਹਦੇ ਨਾਲ ਆਪਦੀ ਪੂਰੀ ਟੀਮ ਦਾ, ਆਪਦੇ ਪਰਿਵਾਰ ਦਾ ਪੇਟ ਪਾਲਦਾ। ਜ਼ਿੰਦਗੀ ਦੇ ਵਿੱਚ ਸਾਨੂੰ ਦੁਨੀਆ ਤੇ ਭੇਜਿਆ ਉਸ ਅਕਾਲ ਪੁਰਖ ਨੇ। ਮੈਂ ਦੇਖਦਾ ਕਈ ਲੋਕ ਸਰੀਰਕ ਤੌਰ ਤੇ ਕੰਪਲੀਟ ਹੁੰਦੇ ਨੇ, ਲੱਤਾਂ ਬਾਹਾਂ ਕੰਪਲੀਟ ਬਾਡੀ ਹੁੰਦੀ ਹੈ, ਲੇਕਿਨ ਫਿਰ ਵੀ ਮੰਗਦੇ ਫਿਰਦੇ ਹੁੰਦੇ। ਮੈਂ ਬੜੀ ਵਾਰੀ ਕਹਿੰਦਾ ਯਾਰ ਮੰਗਿਆ ਨਾ ਕਰੋ, ਕਿਰਤ ਕਰੋ, ਨਾਮ ਜਪ ਤੇ ਵੰਡ ਛਕੋ। ਤਿੰਨ ਗੱਲਾਂ ਸਾਨੂੰ ਗੁਰੂ ਸਾਹਿਬ ਨੇ ਸਿਖਾਈਆਂ ਹੈ ਤੇ ਦਿਨੇਸ਼ ਉਹਨਾਂ ਚੋਂ ਇੱਕ ਕੰਮ ਕਰਦਾ ਹੈ। ਹਾਸ਼ਮ ਫਤਿਹ ਨਸੀਬ ਤਿੰਨਾਂ ਦੇ ਜਿੰਨਾ ਹਿੰਮਤ ਯਾਰ ਦਿਖਾਈ। ਅਪਾਹਜ ਹੋਣ ਦੇ ਬਾਵਜੂਦ, ਲੱਤਾਂ ਨਾ ਹੋਣ ਦੇ ਬਾਵਜੂਦ ਵੀ ਇਹ ਇਨਸਾਨ ਕਦੇ ਮੈਂ ਮੰਗਦਾ ਨਹੀਂ ਦੇਖਿਆ। ਇਹ ਪਰਚੀਆਂ ਕੱਟਦਾ ਤੇ ਮਿਹਨਤ ਕਰਦਾ। ਮੰਗ ਜਿਹੜੇ ਮੰਗਣ ਜਾਂਦੇ ਆ ਉਹਨਾਂ ਵਾਸਤੇ ਗੁਰੂ ਸਾਹਿਬ ਨੇ ਇੱਕ ਬਹੁਤ ਵੱਡਾ ਸ਼ਬਦ ਲਿਖਿਆ, ਮੰਗਣ ਮਰਨ ਸਮਾਨ ਹੈ, ਮੰਗਣ ਮਰਨ ਸਮਾਨ ਹੈ, ਮਤ ਕੋ ਮੰਗਾ ਭੀਖ, ਮੰਗਣ ਸੇ ਮਰਨਾ ਭਲਾ ਜੇ ਸਤਿਗੁਰ ਕੀ ਸੀਖ। ਅਕਾਲ ਪੁਰਖ ਨੇ ਵੀ ਸਾਨੂੰ ਇਹ ਸਿਖਾਇਆ ਵੀ ਜਿਹੜਾ ਬੰਦਾ ਮੰਗਣ ਜਾਂਦਾ ਨਾ, ਉਹ ਮਰਨ ਦੇ ਸਮਾਨ ਹੋ ਜਾਂਦਾ। ਸੋ ਮਰਨਾ ਨਹੀਂ ਚਾਹੀਦਾ ਜ਼ਿੰਦਗੀ ਵਿੱਚ, ਕਿਉਂਕਿ ਮਾਨਸ ਜਨਮ ਦੁਲੰਭ ਹੈ, ਹੋਤ ਨਾ ਬਾਰੰਬਾਰ, ਜੋ ਬਨਫਲ ਪੰਕੇ ਭੋਏ ਗਿਰੇ ਬਹੁ ਨਾ ਲਾਗਤ ਡਾਰ। ਮਨੁੱਖਾ ਜਨਮ ਸਾਨੂੰ ਵਾਰ-ਵਾਰ ਨਹੀਂ ਮਿਲਦਾ। ਸੋ ਮਨੁੱਖਾ ਜਨਮ ਵਿੱਚ ਆ ਕੇ ਸਾਨੂੰ ਆਪਦੇ ਜ਼ਿੰਦਗੀ ਦੇ ਵਿੱਚ ਆਪਦੇ ਫਰਜ਼ ਨੂੰ ਪਹਿਚਾਣਨਾ ਚਾਹੀਦਾ। ਸਾਡਾ ਫਰਜ਼ ਕੀ ਹੈ? ਸਾਡਾ ਫਰਜ਼ ਹੈ ਮਾਂ-ਬਾਪ ਦੀ ਸੇਵਾ ਕਰਨੀ। ਜੇ ਵਿਆਹ ਹੋ ਗਿਆ ਤੇ ਆਪਦੇ ਬੱਚਿਆਂ ਦੀ, ਆਪਦੀ ਪਤਨੀ ਦੀ ਜੋ ਅਸੀਂ ਫਰਜ਼ ਨਿਭਾ ਸਕਦੇ ਸਾਨੂੰ ਨਿਭਾਉਣਾ ਚਾਹੀਦਾ। ਮੰਗਣ ਵਾਸਤੇ ਗੁਰੂ ਸਾਹਿਬ ਨੇ ਮਾੜਾ ਕਿਹਾ। ਜਿੰਨੇ ਵੀ ਲੋਕ ਅੱਜ ਸਮਾਜ ਵਿੱਚ ਮੰਗਦੇ ਫਿਰਦੇ ਨੇ, ਸਾਰਾ ਕੁਝ ਕੰਪਲੀਟ ਹੋਣ ਦੇ ਬਾਵਜੂਦ ਵੀ ਮੰਗਦੇ ਫਿਰਦੇ ਨੇ, ਮੈਂ ਉਹਨਾਂ ਨੂੰ ਸੰਦੇਸ਼ ਦਊਂਗਾ ਇਸ ਦਿਨੇਸ਼ ਕੁਮਾਰ ਦੇ ਮਾਧਿਅਮ ਰਾਹੀਂ, ਆਪ ਜੀ ਦੇ ਮਾਧਿਅਮ ਰਾਹੀਂ ਵੀ ਦਿਨੇਸ਼ ਸੰਦੇਸ਼ ਦਊਂਗਾ, ਸੁਨੇਹਾ ਦਊਂਗਾ ਵੀ ਕਦੋਂ ਕਦੇ ਵੀ ਮੰਗੋ ਨਾ ਜ਼ਿੰਦਗੀ ਵਿੱਚ, ਹੱਥ ਨਾ ਫੈਲਾਓ। ਇਹ ਹੱਥ ਕੁਦਰਤ ਨੇ ਤੁਹਾਨੂੰ ਕੁਝ ਦੇਣ ਵਾਸਤੇ ਦਿੱਤੇ ਨੇ। ਜਿਵੇਂ ਰੋਟੀ ਕੁਝ ਦਿੰਦੀ ਆ, ਕਦੇ ਮੰਗਦੀ ਨਹੀਂ, ਕੁਝ ਦਿੰਦੀ ਆ। ਸੋ ਸਮਾਜ ਨੂੰ, ਆਮ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ, ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ, ਕਦੇ ਕਿਸੇ ਦਾ ਮਾੜਾ ਨਹੀਂ ਕਰਨਾ, ਕਿਉਂਕਿ ਜੈਸਾ ਬੀਜੈ ਸੋ ਲੂਣਾ, ਕਰਮਾ ਸੰਧਰਾ ਖੇਤ, ਬੀਜੈ ਬਿੱਖ ਮੰਗੈ ਅੰਮ੍ਰਿਤ। ਦੇਖੋ ਇਹ ਅਨਿਆਂ, ਜਿਹੋ ਜਿਹਾ ਅਸੀਂ ਬੀਜ ਬੀਜਾਂਗੇ ਫਲ ਨੂੰ ਉਹੀ ਲੱਗਣਾ। ਸੋ ਜ਼ਿੰਦਗੀ 'ਚ ਕਦੇ ਕਿਸੇ ਦਾ ਮਾੜਾ ਨਾ ਕਰੋ। ਮਾਨਵਤਾ ਤੇ ਮਨੁੱਖਤਾ ਦੀ ਭਲਾਈ ਦੇ ਕਾਰਜ ਸਾਨੂੰ ਕਰਨੇ ਚਾਹੀਦੇ ਨੇ। ਸਾਨੂੰ ਐਸ ਇਨਸਾਨ ਤੋਂ ਦੁਬਾਰਾ ਫੇਰ ਅਪੀਲ ਕਰਦਾ ਵੀ ਇਹਨੂੰ ਦੇਖ ਕੇ ਸਾਨੂੰ ਕੁਝ ਸਿੱਖਣਾ ਚਾਹੀਦਾ। ਨਹੀਂ, ਜ਼ਿੰਦਗੀ ਵਿੱਚ ਅਸੀਂ ਯਾਰ ਕਿਰਤ ਕਰਨੀ ਹੈ, ਜ਼ਿੰਦਗੀ ਵਿੱਚ ਅਸੀਂ ਮਿਹਨਤ ਕਰਨੀ ਹੈ। ਮਿਹਨਤ ਦੀ ਰੋਟੀ ਖਾਣ ਦਾ ਇੱਕ ਵੱਖਰਾ ਹੀ ਆਨੰਦ ਹੁੰਦਾ ਹੈ, ਵੱਖਰਾ ਹੀ ਸਵਾਦ ਹੁੰਦਾ ਮਿਹਨਤ ਦੀ ਰੋਟੀ ਦਾ। ਆਓ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜ਼ਿੰਦਗੀ ਦੇ ਵਿੱਚ ਜਿਸ ਇਨਸਾਨ ਨੇ ਆਪਦੀ ਫਰਜ਼ ਦੀ ਪਹਿਚਾਣ ਕੀਤੀ ਹੈ, ਉਹ ਹੀ ਅਸਲੀ ਇਨਸਾਨ ਕਹਾਉਣ ਦਾ ਹੱਕਦਾਰ ਹੈ। ਚੰਗੇ ਇਨਸਾਨ ਬਣੀਏ, ਮਾਨਵਤਾ ਦੇ ਮਨੁੱਖਤਾ ਦੀ ਭਲਾਈ ਦੇ ਕਾਰਜ ਕਰੀਏ। ਸਾਡੇ ਪ੍ਰਧਾਨ ਅਰਵਿੰਦ ਛਾਬੜਾ ਜੀ, ਮਨਪ੍ਰੀਤ ਸਿੰਘ ਬਰਾੜ, ਇਹ ਸਾਡੀ ਪੂਰੀ ਟੀਮ ਦੀ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿੰਨਾ ਵੀ ਭਲਾ ਕਰ ਸਕੀਏ ਉਹਨਾਂ ਮਾਨਵਤਾ ਦੇ ਮਨੁੱਖਤਾ ਦੇ ਭਲਾਈ ਦੇ ਕਾਰਜ ਅਸੀਂ ਕਰੀਏ। ਪੌਣੇ ਕਰੋੜ ਦੀ ਲਾਗਤ ਦੇ ਨਾਲ ਕੈਂਸਰ ਡਿਟੈਕਸ਼ਨ ਵੈਨ ਜਿਹੜੀ ਹੈ ਰੋਟਰੀ ਕਲੱਬ ਨੇ ਡੋਨੇਟ ਕੀਤੀ ਹੈ ਬਾਬਾ ਫਰੀਦ ਹੈਲਥ ਯੂਨੀਵਰਸਿਟੀ ਨੂੰ। ਉਹਦੇ ਵਿੱਚ ਕੈਂਸਰ ਦਾ ਚੈੱਕਅਪ ਹੋ ਜਾਂਦਾ, ਅਰਲੀ ਸਟੇਜ ਤੇ ਪਤਾ ਲੱਗ ਜਾਂਦਾ ਵੀ ਸਾਨੂੰ ਕੈਂਸਰ ਹੈ ਕਿ ਨਹੀਂ ਹੈ। ਦਿੱਲੀ ਦੇ ਇੱਕ ਸਾਡੇ ਚਾਰਟਰ ਅਕਾਊਂਟੈਂਟ ਸੀਏ ਵਿਨੋਦ ਬਾਂਸਲ ਜੀ, ਬੇਸ਼ੱਕ ਅੱਜ ਦੁਨੀਆ ਤੇ ਨਹੀਂ, ਲੇਕਿਨ ਸਾਡੀ ਇੱਕ ਮੈਚਿੰਗ ਗ੍ਰਾਂਟ ਹੁੰਦੀ ਆ, ਪੌਣੇ ਕਰੋੜ ਦੀ ਦੋ ਲੱਖ ਦੀ ਲਾਗਤ ਨਾਲ ਅਸੀਂ ਇਹਨੂੰ ਡੋਨੇਟ ਕੀਤੀ ਆ। ਹੋਰ ਵੀ ਕਾਰਜ ਜਿਹੜਾ ਹੈ ਰੋਟਰੀ ਹਮੇਸ਼ਾ ਮਾਨਵਤਾ ਦੇ ਮਨੁੱਖਤਾ ਦੀ ਭਲਾਈ ਦੇ ਕਾਰਜ ਕਰਦੇ ਰਹਿੰਦੇ ਨੇ। ਸਮਾਜ ਨੂੰ ਦੁਬਾਰਾ ਫਿਰ ਮੇਰੀ ਅਪੀਲ ਹੈ ਵੀ ਹਮੇਸ਼ਾ ਸਭਨਾਂ ਦਾ ਭਲਾ ਕਰਿਓ, ਕਿਉਂਕਿ ਸਭਨਾਂ ਦਾ ਭਲਾ ਕਰਨਾ ਇੱਕ ਮਨੁੱਖ ਦੇ ਹਿੱਸੇ ਆਇਆ ਹੈ। Thank
Davinder.
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਰਵਿੰਦਰ ਕੁਮਾਰ ਛਾਬੜਾ। ਅੱਜ ਅਸੀਂ ਦਿਨੇਸ਼ ਕੁਮਾਰ ਜੀ ਨੂੰ ਇੱਕ ਵੀਲ ਚੇਅਰ ਭੇਟ ਕੀਤੀ, ਜੋ ਆਪਦਾ ਹੱਥੀਂ ਕਿਰਤ ਕਰਕੇ ਕੰਮ ਵਧੀਆ ਕਰ ਰਿਹਾ, ਕਚਹਿਰੀਆਂ 'ਚ ਕੰਮ ਕਰ, ਭੀਖ ਮੰਗਣ ਨਾਲੋਂ ਇੱਕ ਨੌਕਰੀ ਕਰਕੇ ਵਧੀਆ ਆਪਦਾ ਜ਼ਿੰਦਗੀ ਬਤੀਤ ਕਰ ਰਿਹਾ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਇਹਨੂੰ ਇਹਦੀ ਹੈਲਪ ਕੀਤੀ।
ਸਰ, ਜਿਹੜੇ ਹੁਣ ਤੱਕ ਤੁਸੀਂ ਕਿੰਨੇ ਵੀਲ ਚੇਅਰ ਦੇ ਦੇ ਚੁੱਕੇ ਹੋ?
ਅਸੀਂ ਪੰਜਾਹ ਵੀਲ ਚੇਅਰਾਂ ਅ, ਸਾਰੇ ਆਪਣੇ ਅ, ਸਿਵਲ ਹਸਪਤਾਲ, ਮੈਡੀਕਲ ਤੇ ਅਲੱਗ-ਅਲੱਗ ਬੰਦਿਆਂ ਨੂੰ ਡੋਨੇਟ ਕਰ ਚੁੱਕੇ ਹਾਂ।
ਮੈਂ ਮਨਪ੍ਰੀਤ ਸਿੰਘ, ਸਕੱਤਰ, ਰੋਟਰੀ ਕਲੱਬ ਫਰੀਦਕੋਟ। ਅਸੀਂ ਰੋਟਰੀ ਕਲੱਬ ਫਰੀਦਕੋਟ ਵੱਲੋਂ ਅੱਜ ਦਿਨੇਸ਼ ਕੁਮਾਰ ਜੀ ਨੂੰ ਅਸੀਂ ਵੀਲ ਚੇਅਰ ਦਿੱਤੀ ਹੈ। ਅਸੀਂ ਪੰਜਾਹ ਵੀਲ ਚੇਅਰਾਂ ਇਸ ਵਾਰ ਅਸੀਂ ਸਾਡੀ ਗ੍ਰਾਂਟ 'ਚ ਆਈਆਂ ਸੀਗੀਆਂ। ਪੰਜਾਹ ਵੀਲ ਚੇਅਰਾਂ 'ਚੋਂ ਅਸੀਂ ਪੱਚੀ ਵੀਲ ਚੇਅਰਾਂ ਮੈਡੀਕਲ ਦਿੱਤੀਆਂ, ਪੰਜ ਵੀਲ ਚੇਅਰਾਂ ਸਿਵਲ ਹਸਪਤਾਲ ਤੇ ਬਾਕੀ ਇੰਡੀਵਿਜੂਅਲ ਤੌਰ ਤੇ ਜਿਹਨੂੰ ਜਿਹਨੂੰ ਜਿਵੇਂ ਲੋੜ ਸੀਗੀ, ਉਵੇਂ ਅਸੀਂ ਵੀਲ ਚੇਅਰਾਂ ਦਿੱਤੀਆਂ।
ਕੀ ਸੰਦੇਸ਼ ਦੇਣਾ ਚਾਹੁੰਦੇ ਸਰ ਲੋਕਾਂ ਨੂੰ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਆਪਦੀ ਕਿਰਤ ਕਮਾਈ ਚੋਂ, ਮੈਂ ਕਹਿੰਦਾ ਜੀ, ਜੇ ਕੋਈ ਬੰਦਾ ਕੋਈ ਦਸ ਪੈਸੇ ਵੀ ਆਪਦੀ ਕਿਰਤ ਕਮਾਈ 'ਚ ਆਪਦੇ ਲਾਵੇ, ਮਨੁੱਖਤਾ ਦੀ ਸੇਵਾ ਤੇ ਹਮੇਸ਼ਾ ਲਾਉਣੇ ਚਾਹੀਦੇ ਹੈ। ਇਹ ਨਾਲ ਹਮੇਸ਼ਾ ਬੰਦਾ ਵਾਧਾ ਫੁੱਲਦਾ ਜੀ।